ਪਾਠ ਨੰਬਰ ਸੱਤ, ਵੱਡਾ ਕੌਣ? ਇੱਕ ਵਾਰ ਹੱਥ ਦੀਆਂ ਉਂਗਲਾਂ ਵਿੱਚ ਬਹਿਸ ਹੋ ਗਈ। ਅੰਗੂਠਾ ਆਖਣ ਲੱਗਾ, ਮੈਂ ਸਭ ਉਂਗਲਾਂ ਵਿੱਚੋਂ ਵੱਡਾ ਹਾਂ। ਉਹਦੇ ਨਾਲ ਵਾਲੀ ਉਂਗਲ ਆਖਣ ਲੱਗੀ, ਨਹੀਂ, ਤੂੰ ਨਹੀਂ, ਸਭ ਤੋਂ ਵੱਡੀ ਮੈਂ ਹਾਂ। ਬਾਕੀ ਤਿੰਨਾਂ ਉਂਗਲਾਂ ਨੇ ਵੀ ਇਸੇ ਤਰ੍ਹਾਂ ਆਪਣੇ ਆਪ ਨੂੰ ਵੱਡਾ ਆਖਿਆ। ਜਦੋਂ ਫੈਸਲਾ ਨਾ ਹੋ ਸਕਿਆ ਤਾਂ ਸਾਰੇ ਪੰਚਾਇਤ ਕੋਲ ਜਾ ਪੁੱਜੇ। ਸਰਪੰਚ ਨੇ ਵਾਰੀ-ਵਾਰੀ ਸਭ ਉਂਗਲਾਂ ਨਾਲ ਗੱਲਬਾਤ ਕੀਤੀ। ਸਭ ਤੋਂ ਪਹਿਲਾਂ ਉਸਨੇ ਅੰਗੂਠੇ ਨੂੰ ਪ੍ਰਸ਼ਨ ਕੀਤਾ, ਬਈ ਅੰਗੂਠੇ, ਤੂੰ ਕਿਵੇਂ ਵੱਡਾ ਹੋ ਗਿਆ? ਆਓ ਆਪਾਂ ਇਹ ਤਸਵੀਰ ਵਿੱਚ ਹੁਣ ਪੰਜੋਂ ਉਂਗਲਾਂ ਦੀ ਆਪਦੀ ਜਿਹੜੀ ਗੱਲ ਰੱਖੀ ਗਈ ਹੈ ਉਸ ਬਾਰੇ ਪੜ੍ਹਦੇ ਹਾਂ। ਅੰਗੂਠਾ ਕਹਿੰਦਾ ਹੈ, ਮੈਂ ਸਭ ਤੋਂ ਵੱਧ ਪੜ੍ਹਿਆ ਲਿਖਿਆ ਹਾਂ। ਅਨਪੜ੍ਹ ਲੋਕ ਦਸਤਖਤ ਕਰਨ ਦੀ ਥਾਂ ਮੇਰੀ ਹੀ ਵਰਤੋਂ ਕਰਦੇ ਹਨ। ਦੂਸਰੀ ਉਂਗਲ ਬੋਲੀ, ਮੈਂ ਵੱਡੀ ਹਾਂ। ਮੈਂ ਦੱਸਦੀ ਹਾਂ ਪਰਮਾਤਮਾ ਇੱਕ ਹੈ। ਤੀਸਰੀ ਉਂਗਲ, ਮੈਨੂੰ ਤਾਂ ਸਾਰੇ ਵੱਡੀ ਕਹਿੰਦੇ ਹੀ ਹਨ। ਕੱਦ ਵਿੱਚ ਵੀ ਸਭ ਤੋਂ ਵੱਡੀ ਮੈਂ ਹੀ ਹਾਂ। ਚੌਥੀ ਉਂਗਲ ਬੋਲਦੀ ਹੈ, ਮੈਂ ਇਸ ਲਈ ਵੱਡੀ ਹਾਂ ਕਿ ਮੇਰੇ ਵਿੱਚ ਲੋਕ ਸੋਨੇ, ਚਾਂਦੀ, ਹੀਰੇ ਆਦਿ ਦੀਆਂ ਅੰਗੂਠੀਆਂ ਪਾਉਂਦੇ ਹਨ। ਮੈਂ ਇਸ ਲਈ ਵੱਡੀ ਹਾਂ ਕਿਉਂਕਿ ਮੈਂ ਸਭ ਨਾਲ ਮਿਲ ਕੇ ਚੱਲਦੀ ਹਾਂ। ਮੁੱਠੀ ਮੀਚਣ ਵੇਲੇ ਭਲਾ ਮੈਂ ਕਿਹੜਾ ਪਿੱਛੇ ਰਹਿੰਦੀ ਹਾਂ। ਇਹ ਸ਼ਬਦ ਪੰਜਵੀਂ ਉਂਗਲ ਨੇ ਆਖੇ ਹਨ। ਪੰਚਾਇਤ ਸੋਚੀ ਪੈ ਗਈ। ਫਿਰ ਸਰਪੰਚ ਨੇ ਕਿਹਾ, ਥਾਲੀ ਵਿੱਚ ਲੱਡੂ ਲੈ ਕੇ ਆਓ। ਲੱਡੂ ਲਿਆਂਦੇ ਗਏ। ਸਰਪੰਚ ਨੇ ਪੰਜੇ ਉਂਗਲਾਂ ਨੂੰ ਆਪਣਾ ਆਪਣਾ ਲੱਡੂ ਚੁੱਕਣ ਲਈ ਕਿਹਾ। ਕੋਈ ਵੀ ਇਕੱਲੀ ਉਂਗਲ ਲੱਡੂ ਨਾ ਚੁੱਕ ਸਕੀ। ਅੰਤ ਵਿੱਚ ਸਰਪੰਚ ਨੇ ਪੰਜਾਂ ਉਂਗਲਾਂ ਨੂੰ ਆਖਿਆ, ਹੁਣ ਤੁਸੀਂ ਸਾਰੇ ਮਿਲ ਕੇ ਇੱਕ ਲੱਡੂ ਚੁੱਕੋ। ਪੰਜਾਂ ਉਂਗਲਾਂ ਨੇ ਮਿਲ ਕੇ ਲੱਡੂ ਚੁੱਕ ਲਿਆ। ਸਰਪੰਚ ਆਖਣ ਲੱਗਾ, ਤੁਸੀਂ ਸਾਰਿਆਂ ਨੇ ਇਕੱਲੇ ਇਕੱਲੇ ਯਤਨ ਕੀਤਾ, ਪਰ ਤੁਸੀਂ ਲੱਡੂ ਨਹੀਂ ਚੁੱਕ ਸਕੇ। ਜਦੋਂ ਸਾਰਿਆਂ ਨੇ ਮਿਲ ਕੇ ਯਤਨ ਕੀਤਾ ਤਾਂ ਆਸਾਨੀ ਨਾਲ ਲੱਡੂ ਚੁੱਕ ਲਿਆ। ਇਸ ਲਈ ਤੁਹਾਡੇ ਵਿੱਚੋਂ ਕੋਈ ਵੀ ਇੱਕ ਵੱਡਾ ਨਹੀਂ ਹੈ। ਤੁਸੀਂ ਮਿਲ ਕੇ ਚੱਲਦੇ ਹੋ ਤਾਂ ਸਾਰੇ ਹੀ ਵੱਡੇ ਹੋ। ਹੁਣ ਗੱਲ ਪੰਜੇ ਉਂਗਲਾਂ ਦੀ ਸਮਝ ਆ ਗਈ ਸੀ। ਉਹ ਇੱਕ ਦੂਜੇ ਦੇ ਮੂੰਹ ਵੱਲ ਵੇਖ ਕੇ ਮੁਸਕਰਾਉਣ ਲੱਗੀਆਂ। ਆਓ ਗੱਲਾਂ ਕਰੀਏ। ਇਸ ਕਹਾਣੀ ਵਿੱਚ ਕਿਹੜੇ-ਕਿਹੜੇ ਪਾਤਰ ਆਏ ਹਨ? ਇਸ ਕਹਾਣੀ ਵਿੱਚ ਸਰਪੰਚ ਦਾ ਪਾਤਰ ਆਇਆ ਹੈ ਅਤੇ ਪੰਜੋਂ ਉਂਗਲਾਂ ਆਪ ਵੀ ਇੱਕ ਪਾਤਰ ਦਾ ਰੋਲ ਨਿਭਾ ਰਹੀਆਂ ਹਨ। ਸਾਰੀਆਂ ਉਂਗਲਾਂ ਪੰਚਾਇਤ ਕੋਲ ਕਿਉਂ ਗਈਆਂ? ਕਿਉਂਕਿ ਉਹਨਾਂ ਵਿੱਚ ਬਹਿਸ ਹੋ ਗਈ ਸੀ ਕਿ ਕੌਣ ਸਭ ਤੋਂ ਵੱਡਾ ਹੈ। ਜੇਕਰ ਸਾਰੀਆਂ ਉਂਗਲਾਂ ਮਿਲ ਕੇ ਤੁਹਾਡੇ ਕੋਲ ਆਉਂਦੀਆਂ ਤਾਂ ਤੁਸੀਂ ਕੀ ਕਰਦੇ? ਜੇਕਰ ਸਾਰੀਆਂ ਉਂਗਲਾਂ ਮਿਲ ਕੇ ਸਾਡੇ ਕੋਲ ਆਉਂਦੀਆਂ ਤਾਂ ਅਸੀਂ ਵੀ ਉਹਨਾਂ ਨੂੰ ਇਹੀ ਗੱਲ ਸਮਝਾਉਂਦੇ ਕਿ ਮਿਲ ਕੇ ਚੱਲਣ ਨਾਲ ਸਭ ਵੱਡੇ ਹੁੰਦੇ ਹਨ, ਇਕੱਲਾ ਕੋਈ ਵੀ ਵੱਡਾ ਨਹੀਂ ਹੁੰਦਾ ਹੈ।
ਆਓ ਕਰੀਏ, ਸੋਚੀਏ, ਸਮਝੀਏ ਅਤੇ ਕਰੀਏ। ਪ੍ਰਸ਼ਨ ਨੰਬਰ ਇੱਕ, ਹੇਠ ਲਿਖੇ ਪ੍ਰਸ਼ਨਾਂ ਦੇ ਉੱਤਰ ਲਿਖੋ। ਊੜਾ, ਸਰਪੰਚ ਨੇ ਸਾਰਿਆਂ ਨੂੰ ਵਾਰੀ-ਵਾਰੀ ਕੀ ਚੁੱਕਣ ਲਈ ਕਿਹਾ? ਸਰਪੰਚ ਨੇ ਸਾਰਿਆਂ ਨੂੰ ਵਾਰੀ-ਵਾਰੀ ਲੱਡੂ ਚੁੱਕਣ ਲਈ ਕਿਹਾ। ਐੜਾ, ਹੱਥ ਦੀਆਂ ਉਂਗਲਾਂ ਵਿੱਚ ਬਹਿਸ ਕਿਉਂ ਹੋਈ? ਸਾਰੀਆਂ ਉਂਗਲਾਂ ਆਪਣੇ ਆਪ ਨੂੰ ਵੱਡਾ ਦੱਸ ਰਹੀਆਂ ਸਨ, ਤਾਂ ਕਰਕੇ ਉਹਨਾਂ ਵਿੱਚ ਬਹਿਸ ਹੋ ਗਈ। ਪ੍ਰਸ਼ਨ ਨੰਬਰ ਦੋ, ਖਾਲੀ ਥਾਵਾਂ ਭਰੋ। ਊੜਾ, ਮੈਂ ਦੱਸਦੀ ਹਾਂ ਕਿ ਡੈਸ਼ ਇੱਕ ਹੈ ਪਰਮਾਤਮਾ। ਐੜਾ, ਡੈਸ਼ ਵਿੱਚ ਸਭ ਤੋਂ ਵੱਡੀ ਮੈਂ ਹੀ ਹਾਂ, ਕੱਦ। ਈੜੀ, ਪੰਜੇ ਉਂਗਲਾਂ ਨੇ ਮਿਲ ਕੇ ਡੈਸ਼ ਚੁੱਕ ਲਿਆ, ਲੱਡੂ। ਸੱਸਾ, ਹੱਥ ਦੀਆਂ ਉਂਗਲਾਂ ਵਿੱਚ ਡੈਸ਼ ਹੋ ਗਈ, ਬਹਿਸ। ਪ੍ਰਸ਼ਨ ਨੰਬਰ ਤਿੰਨ, ਹੇਠਾਂ ਲਿਖੇ ਸ਼ਬਦਾਂ ਨੂੰ ਵਾਕਾਂ ਵਿੱਚ ਵਰਤੋ। ਊੜਾ, ਹੱਥ, ਹਮੇਸ਼ਾ ਖੱਬੇ ਹੱਥ ਚੱਲੋ। ਐੜਾ, ਦਸਤਖਤ, ਪਿਤਾ ਜੀ ਨੇ ਦਸਤਖਤ ਕਰ ਦਿੱਤੇ। ਈੜੀ, ਚਾਂਦੀ, ਮੇਰੇ ਕੋਲ ਚਾਂਦੀ ਦੀ ਅੰਗੂਠੀ ਹੈ। ਸੱਸਾ, ਸਰਪੰਚ, ਸਰਪੰਚ ਨੇ ਫੈਸਲਾ ਕਰ ਦਿੱਤਾ। ਸ਼ਬਦਾਂ ਦੀ ਖੇਡ। ਪ੍ਰਸ਼ਨ ਨੰਬਰ ਚਾਰ, ਸਮਝੋ ਅਤੇ ਕਰੋ। ਉਂਗਲ, ਉਂਗਲਾਂ, ਇਸੇ ਤਰ੍ਹਾਂ ਪੰਚਾਇਤ, ਪੰਚਾਇਤਾਂ, ਸਰਪੰਚ, ਸਰਪੰਚਾਂ, ਹੱਥ, ਹੱਥਾਂ, ਅੰਗੂਠਾ, ਅੰਗੂਠੇ, ਘੋੜਾ, ਘੋੜੇ, ਤੋਤਾ, ਤੋਤੇ, ਦਾਣਾ, ਦਾਣੇ, ਥਾਲੀ, ਥਾਲੀਆਂ, ਚੀਚੀ, ਚੀਚੀਆਂ, ਅੰਗੂਠੀ, ਅੰਗੂਠੀਆਂ, ਮੁੱਠੀ, ਮੁੱਠੀਆਂ।
ਇਹ ਵੀ ਕਰੀਏ। ਪ੍ਰਸ਼ਨ ਨੰਬਰ ਛੇ, ਹੇਠਾਂ ਦਿੱਤੇ ਸ਼ਬਦਾਂ ਦੀ ਮਦਦ ਨਾਲ ਕੋਈ ਕਹਾਣੀ ਬਣਾ ਕੇ ਲਿਖੋ। ਸਾਨੂੰ ਇੱਥੇ ਕੁਝ ਸ਼ਬਦ ਦਿੱਤੇ ਹੋਏ ਹਨ। ਇਹਨਾਂ ਸ਼ਬਦਾਂ ਨੂੰ ਵਰਤ ਕੇ ਅਸੀਂ ਛੋਟੀ ਜਿਹੀ ਕਹਾਣੀ ਤਿਆਰ ਕਰਦੇ ਹਾਂ। ਇੱਕ ਸ਼ਿਕਾਰੀ ਨੇ ਪੰਛੀਆਂ ਨੂੰ ਫੜਨ ਲਈ ਦਰਖਤ ਥੱਲੇ ਦਾਣੇ ਖਿਲਾਰ ਕੇ ਜਾਲ ਵਿਛਾਇਆ। ਬਹੁਤ ਸਾਰੇ ਪੰਛੀ ਜਾਲ ਵਿੱਚ ਫਸ ਗਏ ਤੇ ਉਦਾਸ ਹੋ ਗਏ। ਇੱਕ ਸਿਆਣੇ ਪੰਛੀ ਨੇ ਉਹਨਾਂ ਨੂੰ ਹਿੰਮਤ ਦਿੱਤੀ ਤੇ ਮਿਲ ਕੇ ਜ਼ੋਰ ਲਗਾਉਣ ਲਈ ਕਿਹਾ। ਉਹਨਾਂ ਨੇ ਜ਼ੋਰ ਲਗਾਇਆ ਤੇ ਜਾਲ ਨੂੰ ਲੈ ਕੇ ਉੱਡ ਪਏ। ਉਹਨਾਂ ਦੀ ਏਕਤਾ ਸਦਕਾ ਉਹ ਸ਼ਿਕਾਰ ਹੋਣੋਂ ਬਚ ਗਏ।
Thank you for watching. Video को लाइक करें, चैनल को सब्सक्राइब करें।